ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੀ ਕੈਂਸਰ ਦੀ ਬਿਮਾਰੀ ਦਿਨ-ਪ੍ਰਤੀ ਦਿਨ ਵਧਦੀ ਜਾ ਰਹੀ ਹੈ ਉਸ ਨੂੰ ਉਸ ਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਸਮਾਜ ਸੇਵੀ ਆਪਣੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਸਮੇਂ ਤੇ ਕੈਂਸਰ ਦੇ ਪ੍ਰਤੀ ਜਾਗਰੂਕ ਕੈਂਪ ਵੀ ਲਗਾਉਂਦੇ ਰਹਿੰਦੇ ਨੇ ਤੇ ਜਾਂਚ ਕੈਂਪ ਵੀ ਕਰਦੇ ਰਹਿੰਦੇ ਨੇ ਐਸੀ ਤਰ੍ਹਾਂ ਖਰੜ ਦੇ ਨੇੜਲੇ ਪਿੰਡ ਮਲਕਪੁਰ ਚ ਸਰਪੰਚ ਹਰਵੰਸ ਲਾਲ ਦੇ ਵੱਲੋਂ ਕੈਂਸਰ ਦਾ ਇੱਕ ਜਾਂਚ ਕੈਂਪ ਲਗਾਇਆ ਗਿਆ ਜਿਸ ਵਿੱਚ ਔਰਤਾਂ ਦੇ ਬਰਸ਼ਟ ਕੈਂਸਰ ਅਤੇ ਬੱਚੇ ਜਾਨੀ ਦੇ ਕੈਂਸਰ ਦੀ ਜਾਂਚ ਕੀਤੀ ਗਈ। ਕੀ ਡਾਕਟਰ ਸਾਹਿਬ ਕਹਿੰਦੇ ਨੇ ਕਿਥੋਂ ਇਹ ਟੀਮ ਆਈ ਹੈ? ਆਓ ਤੁਹਾਨੂੰ ਲੈ ਚਲਦੇ ਹਾਂ ਸਿੱਧਾ ਹੀ ਮਲਕਪੁਰ ਦੇ ਵਿੱਚ ਤੇ ਤੁਹਾਨੂੰ ਦਿਖਾਣੇ ਹਾਂ ਉਸ ਕੈਂਪ ਦੀਆਂ ਤਸਵੀਰਾਂ। ਸਪੰਸਾ ਬਾਹਰ ਮੜੇ ਟਿਕਲੇ ਨਹੀਂ ਆ। ਸਪੰਸਾ ਬਾਜੋ ਅਖਬਾਰ ਦੀ ਖਬਰ ਹੈ। ਟਾਲ ਕੇ ਬਹਿਣਾ ਯਾਦ ਹੋਵੇ। ਸਾਡੀ ਟੀਮ ਆਈ ਹੈ ਹੋਮੀ巴巴 ਕੈਂਸਰ ਹਸਪੀਟਲ ਤੋਂ ਮੁੱਲਾਪੁਰ ਤੋਂ ਜਿਸ ਇਥੇ ਚੈੱਕ ਅਪ ਕੈਂਪ ਲਾਇਆ ਸਾਰੀ ਲੇਡੀਜ਼ ਲਈ ਜਿਹੜੀ ਵੀ ਸ਼ਰਧ ਸੁਧੌਰ ਪਲ ਨੇ ਉਰਪੋਦਾ ਲਈ ਕੈਂਪ ਹੈ ਜਿਹਦੇ ਵਿੱਚ ਮੂੰਹ ਛਾਤੀ ਤੇ ਬੱਚੇਦਾਨੀ ਦੀ ਮੂਹ ਦੀ ਜਾਂਚ ਹੋ ਰਹੀ ਹੈ ਤੀਨੋਂ ਜਾਂਚ ਇਥੇ ਕੀਤੀ ਜਾਏਗੀ ਤੇ ਨਾਲ ਹੀ ਉਹਨਾਂ ਨੂੰ ਫਾਰਮ ਦਿੱਤਾ ਜਾਏਗਾ ਤੇ ਰਿਪੋਰਟ ਦਿੱਤੀ ਜਾਏਗੀ ਨਾਲ ਹੀ ਸਾਰੇ ਟੈਸਟ ਹੋ ਕੇ ਨਾਲ ਹੀ ਉਹਨਾਂ ਦੀ ਰਿਪੋਰਟ ਵੀ ਆਜੂਗੀ ਤੇ ਉਹਦੇ ਤੇ ਲਿਖਿਆ ਜਾਏਗਾ ਜਿਹੜੀ ਵੀ ਪ੍ਰੋਬਲਮ ਹੋਏਗੀ ਜਾਂ ਕੁਝ ਵੀ ਹੋਏਗਾ ਉਸ ਤੋਂ ਬਾਅਦ ਕਲ ਨੂੰ ਜੇ ਕਿਸੇ ਨੂੰ ਕੋਈ ਪ੍ਰੋਬਲਮ ਨਿਕਲਦੀ ਹੈ ਤੇ ਸਾਡੇ ਹਸਪਤਲ ਵੱਲੋਂ ਇੱਕ ਸਰਵਿਸ ਪ੍ਰੋਵਾਈਡ ਕੀਤੀ ਜਾਏਗੀ ਜਿਹੜੀ ਵੀ ਲੇਡੀਜ਼ ਨੂੰ ਦਿੱਕਤ ਆਏਗੀ ਉਹਨਾਂ ਨੂੰ ਸਾਡੀ ਗੱਡੀ ਲੈਣ ਆਏਗੀ ਤੇ ਛੱਡਣ ਵੀ ਜਾਏਗੀ ਤੇ ਉੱਥੇ ਜਾ ਕੇ ਉਹਨਾਂ ਦੇ ਬਾਕੀ ਦੇ ਟ੍ਰੀਟਮੈਂਟ ਮੁਕਚੇ ਹੋਣਗੇ ਹੋਰ ਕਿੰਨੇ ਪੇਸ਼ੈਂਟ ਹੈਗਾ ਕੱਲ ਨੂੰ ਚੈੱਕ ਕਰਾਂਗੇ ਬਹੁਤ سارے ਪੇਸ਼ੈਂਟ ਆਇਨੇ ਇਦਾਂ ਨੰਬਰ ਦਾ ਅੱਛਾ ਨੰਬਰ ਸਾਡੇ 500 ਤੋਂ ਜ਼ਿਆਦਾ ਕੈਂਪ ਲੱਗ ਚੁੱਕੇ ਨੇ ਪੂਰੇ ਪੰਜਾਬ ਇਰੀਆ ਨੂੰ ਕਵਰ ਕੀਤਾ ਸੀ ਤੇ ਪੇਸ਼ੈਂਟ ਸਾਡੇ ਜਿੰਨੇ ਵੀ ਪੋਜ਼ਿਟਿਵ ਆਏ ਆ ਉਸ ਤੋਂ ਅਸੀਂ 50 ਤੋਂ 60 70% ਪੇਸ਼ੈਂਟ ਨੂੰ ਬੁਲਾ ਲਿਆ ਤੇ ਸਾਡੀ ਟੀਮ ਹੁੰਦੀ ਹੈ ਫਾਲੋਅ ਅਪ ਦੀ ਫਾਲੋਅ ਅਪ ਟੀਮ ਜਾਂਦੀ ਹੈ ਤੇ ਉਹ ਪੇਸ਼ੈਂਟਸ ਨੂੰ ਲੈ ਕੇ ਆਂਦੀ ਹੈ ਤੇ ਘਰ ਵਿੱਚ ਵੀ ਜਾਂਚ ਹੁੰਦੀ ਹੈ ਸਾਲ ਬਾਅਦ ਕਿਸ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦੀ ਪਹਿਚਾਣ ਹੁੰਦੀ ਹੈ ਕੁਝ ਅਜਿਹੇ ਪੇਸ਼ੇ ਕੋਈ ਆਇਆ ਕੋਈ ਲੱਗਿਆ ਤੁਹਾਨੂੰ ਕੀ ਦਿੱਕਤ ਹੋ ਗਈ ਦਿੱਕਤ ਲਈ ਪੇਸ਼ੰਤਾਂ ਦੇ ਉਹਨਾਂ ਦਾ ਟ੍ਰੀਟਮੈਂਟ ਸਾਡੇ ਹਸਪਤਾਲੋਂ ਚੱਲ ਰਿਹਾ ਹੈ ਤੇ ਉਹ ਹੁਣ ਠੀਕ ਨੇ ਦਿਕਤ ਜਿਹੜੀਆਂ ਉਹਨਾਂ ਦੀ ਸੋਲਵ ਵੀ ਹੋਈਆਂ ਨੇ ਤੇ ਬਹੁਤ ਫਰਕ ਵੀ ਪਿਆ ਉਹਨਾਂ ਦਾ ਜਿਹੜਾ ਬ੍ਰੈਸਟ ਕੈਂਸਰ ਦਾ ਮਰੀਜ਼ ਹੁੰਦਾ ਉਹਦੇ ਲੱਛਣ ਕੀ ਆਂ ਜੀ ਕੀ ਕਹਨੇ ਜੋ ਲੱਛਣ ਦੀ ਗੱਲ ਕਰੋਗੇ ਤਾਂ ਲੱਛਣ ਤਾਂ ਐਦਾਂ ਨਹੀਂ ਪਤਾ ਚੱਲੇਗਾ ਤਰ ਵੀ ਅਸੀਂ ਇੱਕ ਟੈਕਨੀਕ ਸਿਖਾਉਂਦੇ ਇਥੇ ਉਹ ਟੈਕਨੀਕ ਦਾ ਨਾਮ ਹੈ 셀ਫ ਬ੍ਰੈਸਟ ਐਗਜ਼ਾਮੀਨੇਸ਼ਨ ਉਹ ਟੈਕਨੀਕ ਨਾਲ ਥਾਰੀ ਔਰਤਾ ਘਰ ਵਿੱਚ ਰਹਿ ਕੇ ਇੱਕ ਜਾਂਚ ਨੂੰ ਕਰ ਸਕਦੇ ਨੇ ਤੇ ਕੋਈ ਵੀ ਛੋਟੀ ਬਿਮਾਰੀ ਫੜ ਸਕਦੇ ਨੇ ਜਿੱਦਾਂ ਹੁਣ ਕੋਈ ਵੀ ਬ੍ਰੈਸਟ ਕੈਂਸਰ ਹੈ ਉਹ ਕਦੇ ਵੀ ਇੱਕ ਦਿਨ ਚ ਨਹੀਂ ਬਣਦਾ ਉਹਨੂੰ 8-10 ਸਾਲ ਲੱਗਦਾ ਹੈ ਬਣਨ ਚ ਠੀਕ ਹੈ ਉਹ 8-10 ਸਾਲ ਬਣਨ ਚ ਲੱਗਦਾ ਜਿੰਨੇ ਵੀ ਔਰਤਾਂ ਇੱਥੇ ਜਾਂਚ ਕਰਾਣ ਆਈਆਂ ਸਾਰੀ ਹੈਲਦੀ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਅਸੀਂ ਉਹਨਾਂ ਦੀ ਛਾਤੀ ਦੀ ਜਾਂਚ ਕਰਦੇ ਤੇ ਉਹਨਾਂ ਨੂੰ ਸਿਖਾਉਂਦੇ ਕਿਦਾ ਹੱਥ ਨਾਲ ਸੱਤ ਵੀ ਜਾਂਚ ਕਰੇ ਰਹਿ ਕੇ ਕਰ ਸਕਦੇ ਨੇ ਤੇ ਕੋਈ ਵੀ ਵੱਡੀ ਬਿਮਾਰੀ ਜਿੱਦਾਂ ਲੰਪ ਹੈ ਉਹ 8-10 ਸਾਲ ਲਏਗਾ ਬਣਨ ਤੇ ਅਸੀਂ ਕੀ ਕਰਦੇ ਹਾਂ ਉਹਨਾਂ ਨੂੰ ਜਾਣ ਸਿਖਾ ਦਾਂਗੇ ਤੇ ਕੋਈ ਵੀ ਲੰਪ ਜਿਹੜਾ ਬਾਤ ਵਧੂਗਾ ਸਾਈਡ ਠੀਕ ਹੈ ਉਹ ਛੋਟਾ ਜਿਹਾ ਲੰਪ ਵੀ ਫੜ ਕੇ ਉਹ ਕੋਈ ਵੀ ਛੋਟੀ ਬਿਮਾਰੀ ਸਾਡੇ ਕੋਲ ਲੈ ਕੇ ਆਨ ਕਿ ਤਾਂ ਉਹਦਾ ਜਲਦੀ ਜਲਦੀ ਇਲਾਜ ਹੋ ਸਕਦਾ ਹੈ ਬਿਮਾਰੀਆਂ ਤੋਂ ਬਚਣ ਲਈ ਲੋਕਾਂ ਨੂੰ ਕੀ ਕਹਿਣਾ ਚਾਹੀਦਾ ਹੈ ਬਿਮਾਰੀਆਂ ਤੋਂ ਬਚਣ ਦੀ ਅ ਪਹਿਲੀ ਬਾਤ ਤਾਂ ਜੈਨੇਟਿਕ ਹੁੰਦੀ ਹੈ ਕਦੇ ਕਦੇ ਤਾਂ ਜੈਨੇਟਿਕ ਜੈਨੇਟਿਕ ਦਾ ਮਤਲਬ ਹੈ ਕਿ ਮਾਪੇ ਨੂੰ ਅਤੇ ਬੱਚਾ ਨੂੰ ਵੀ ਹੋ ਸਕਦੀ ਹੈ ਫਿਰ ਤਾਂ ਇਹਨੂੰ ਤਾਂ ਅਸੀਂ ਬਚਾ ਨਹੀਂ ਸਕਦੇ ਬਾਕੀ ਲੱਛਣ ਹੁੰਦੇ ਤੇ दारू ਨਾ ਪੀਣਾ ਵੀੜੀ ਸਿਗਰਟ ਨਾ ਲੈਣਾ ਕਮ ਉਮਰ ਚ ਵਿਆਹ ਨਾ ਕਰਾਣਾ ਕੁੜੀਆਂ ਦਾ ਬੱਚੇ ਦੇ ਵਿੱਚ ਗੈਪ ਪਾਣਾ ਇਹ ਸਾਰੇ ਚੀਜ਼ਾਂ ਨੇ ਜਿੰਨੂੰ ਅਸੀਂ ਰੋਗਦਾਨ ਕਰ ਸਕਦੇ ਨੇ ਤਾਂ ਇਹ ਬਿਮਾਰੀ ਨੂੰ ਹੋਣ ਤੋਂ بچਾ ਸਕਦੇ ਹਾਂ ਜਿਵੇਂ ਅੱਜ ਤੁਹਾਡੀ ਟੀਮ ਪਿੰਡ ਮਲਕਪੁਰ ਦੇ ਵਿੱਚ ਪਹੁੰਚੀ ਹੈ ਕਿਉਂਕਿ ਹੋਰ ਪਿੰਡਾਂ ਦੇ ਵਿੱਚ ਜਾਂ ਆਪਣੇ ਅਗਲੇ ਜਗ੍ਹਾ ਕੈਂਪ ਲਾ ਰਹੇ ਨੇ ਹਾਂਜੀ ਦੱਸਿਆ ਤਾਂ ਮੈਂ 500 ਪਿੰਡ ਅਸੀਂ ਕਵਰ ਕਰ ਲਏ ਨੇ ਹਲੇ ਤੱਕ ਠੀਕ ਹੈ ਇਸ ਤੋਂ ਜ਼ਿਆਦਾ ਕਵਰ ਹੋ ਰਹੇ ਨੇ ਸਾਡਾ ਪੰਜਾਬ ਸਾਈਡ ਸਾਰਾ ਕਵਰ ਹੋ ਰਿਹਾ ਥਿਰੇ ਅਪੀਲ ਕੀ ਕਰਨਾ ਚਾਹੁੰਦੇ ਹਾਂ ਪ੍ਰੈਸ਼ਰ ਨੂੰ ਜਾਂ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹਾਂ ਅਸੀਂ ਬਸ ਇਹ ਕੰਮ ਕੀ ਕਿ ਅਵੇਅਰਨੈਸ ਘਟ ਹੈ ਇਸ ਚੀਜ਼ ਦੀ ਜਿੱਦਾਂ ਓਰਲ ਬ੍ਰੈਸ ਸਰਵਿਕਸ ਕੈਂਸਰ ਨੂੰ ਬਚਾਇਆ ਜਾ ਸਕਦਾ ਹੈ। ਇਸ ਕੈਂਸਰ ਨੂੰ ਜਦ ਬਚਾਇਆ ਜਾ ਸਕਦਾ ਤੇ ਲੋਕੀ ਆਂ ਤੇ ਉਹਨਾਂ ਦੀ ਜਾਂਚ ਕਰਾਣ। ਇਹ ਮਤ ਕਹਿਣ ਕਿ ਅਸੀਂ ਠੀਕ ਆਂ। ਅਸੀਂ ਤੁਹਾਡੇ ਲਈ ਆਇਆ ਠੀਕ ਹੈ। ਲੋਕਾਂ ਲਈ ਆਇਆ ਅਸੀਂ ਤੇ ਅਸੀਂ ਚਾਹਦੇ ਤਾਂ ਕਿ ਲੋਕ ਆਂ ਸਾਡੇ ਕੋਲ ਤੇ ਆਪਣੀ ਜਾਂਚ ਕਰਾਏ ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ ਕਿ ਕੱਲ ਨੂੰ ਕੋਈ ਵੱਡੀ ਬਿਮਾਰੀ ਤੋਂ ਬਚਣ ਸਕਦੇ ਆ। ਠੀਕ ਹੈ ਕੈਂਸਰ ਇਹੋ ਜੀ ਬਿਮਾਰੀ ਹੈ ਜਿਹੜੇ ਤੋਂ ਬਚਿਆ ਨਹੀਂ ਜਾਂਦਾ ਬਟ ਇਹ ਤਿੰਨ ਕੈਂਸਰ ਜਿਨ੍ਹਾਂ ਤੇ ਅਸੀਂ ਜਾਂਚ ਕਰ ਰਹੇ ਬਚ ਸਕਦੇ ਆ। ਕੋਈ ਵੱਡੇ ਸਟੇਜ ਤੋਂ ਬਚ ਸਕਦੇ ਤਾਂ ਅਗਰ ਜਦੋਂ ਉਹ ਬਚ ਸਕਦੇ ਤਾਂ ਉਹਨੂੰ ਆਣਾ ਚਾਹੀਦਾ ਹੋਰ ਆਪਣੀ ਜਾਂਚ ਕਰਾਉਣੀ ਚਾਹੀਦੀ ਹੈ ਸਰੋਜੀ ਜੀ ਕਾਫੀ ਦਿਨ ਤੋਂ ਮੇਰਾ ਵਿਚਾਰ ਚੱਲ ਰਿਹਾ ਤਾਂ ਮਨਸੇ ਵੀ ਪਿੰਡਾਂ ਦੇ ਵਿੱਚ ਲੱਗ ਲੱਗ ਤਰ੍ਹਾਂ ਦੇ ਅਸੀਂ ਆਪਣੇ ਆਪਣੇ ਚੈਕਅਪ ਲਗਵਾਏ ਇੱਕ ਥੋੜੇ ਦਿਨ ਪਹਿਲਾਂ ਅਸੀਂ ਅੱਖਾਂ ਦਾ ਕੈਂਪ ਲਗਾਇਆ ਤਾਂ ਜਿਹਦੇ ਵਿੱਚ ਅੱਖਾਂ ਦੇ ਫਰੀਕ ਕੈਂਪ ਹੋਰ ਚੈੱਕ ਕਰੀਆਂ ਦੀਆਂ ਉਹਦੇ ਬਾਅਦ ਐਨਕਾਂ ਵੀ ਤਕਰੀਬਨ ਫਰੀਦ ਦਿੱਤੇ ਤਾਂ ਹੁਣ ਫੇਰ ਸਾਨੂੰ ਲੱਗਦਾ ਹੁਣ ਜਿਹੜੀ ਕੈਂਸਰ ਦੀ ਬਿਮਾਰੀ ਪੰਜਾਬ ਦੇ ਵਿੱਚ ਬਹੁਤ ਫੈਲ ਰਹੀ ਹੈ ਉਹਦੇ ਕਰਕੇ ਅਸੀਂ ਜੀ ਭਾਮਾ ਹਸਪਤਾਲ ਨਿਊ ਮੁੱਲਾਂ ਪਰ ਨਿਊ ਚੰਡੀਗੜ੍ਹ ਮੁੱਲਾਂ ਪਰ ਤੁਸੀਂ ਉਹਨਾਂ ਨਾਲ ਪਹੁੰਚ ਕਰੀ ਉਹਨਾਂ ਨੇ ਕੈਂਪ ਲਾਇਆ ਉਹਦੇ ਵਿੱਚ ਸਾਰੇ ਟੈਸਟ ਫ੍ਰੀ ਆ ਲੋਕਾਂ ਨੂੰ ਕੈਂਸਰ ਬਾਰੇ ਜਾਗਰੂਕ ਵੀ ਕਰ ਰਹੇ ਆਂ ਉਦੇ ਬਾਅਦ ਲੱਖ ਲੱਖ ਤਰ੍ਹਾਂ ਦੇ ਜਿਹਨਾਂ ਲੱਛਣ ਆ ਉਹਨਾਂ ਨੂੰ ਕਿਹਾ ਵੀ ਅਸੀਂ ਫਰੀ ਲਈ ਦਵਾਈ ਦੋਗੇ ਫਰੀ ਟੈਸਟ ਕਰਾਂਗੇ ਸਾਰਾ ਹਰ ਤਰ੍ਹਾਂ ਦਾ ਫਰੀ ਆ ਜਾ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨ ਕਰਦੇ ਪਿੰਡ ਪੰਚਾਂ ਨੂੰ ਤੇ ਜਿਹੜਾ ਪਿੰਡ ਦੇ ਵਿੱਚ ਹੋਰ ਕੀ ਸਮਾਜ ਸੇਵੀ ਕੰਮ ਤੁਹਾਡੇ ਵੱਲੋਂ ਕੀਤੇ ਜਾਂਦੇ ਸਾਡੇ ਕੋਲ ਸਾਰੇ ਸਮਾਜ ਸੇਵੀ ਪਿੰਡ ਦੇ ਵਿੱਚ ਜਿੰਨੇ ਹੋਰ ਕੈਂਪ ਆ ਕੋਈ ਖੇਡਾਂ ਬਾਰੇ ਹੁਣ ਕਿਆ ਕਿਆ ਦੱਸਾਂ ਜੀ ਯਾਦ ਨਹੀਂ ਪਿੰਡ 'ਚ ਕੋਈ ਕੰਮ ਰਿਹਾ ਹੀ ਨਹੀਂ ਫਿਰ ਵੀ ਕੋਈ ਜਾਣੋ ਕਰਾਓ ਜੀ ਦੱਸੋ ਤਾਂ ਜਾਣੋ ਪਿੰਡਾਂ ਦੇ ਵਿੱਚ ਲੋਕ ਭਲਾਈ ਦੇ ਕੰਮ ਸਾਰੇ ਹੀ ਤਕਰੀਬਨ ਹੁੰਦੇ ਰਹਿੰਦੇ ਨੇ ਵੱਖ-ਵੱਖ ਟਾਈਮ ਤੇ ਜਦ ਜਦ ਕੋਈ ਟਾਈਮ ਆਉਂਦਾ ਹੈ ਉਹ ਟਾਈਮ ਦੇ ਨਾਲ ਕੰਮ ਕਰਦੇ ਨੇ ਦੇ ਕੋਈ ਪਿੰਡ ਜਿਹੜੀਆਂ ਔਰਤਾਂ ਚੈੱਕ-ਅਪ ਕਰ ਰਹੀ ਨੇ ਬਹੁਤ ਹੀ ਵਧੀਆ ਪ੍ਰਹਿਲਾ ਕੀਤਾ ਹੈ ਇਹਦੇ ਵਿੱਚ ਲੇਡੀਜ਼ ਨੂੰ ਆਪਣੇ ਰੋਗਾਂ ਦੀ ਮਿਲ ਕੇ ਜਿਹੜੇ ਵਿੱਚ ਜਾਣਕਾਰੀ ਮਿਲਦੀ ਹੈ ਸਰ ਡਾਕਟਰ ਨੇ ਬਹੁਤ ਹੀ ਵਧੀਆ ਟ੍ਰੀਟਮੈਂਟ ਕੀਤਾ ਹੈ ਜੇ ਲੇਡੀਜ਼ ਦੇ ਬ੍ਰੈਸਟ ਦਾ ਮਾਊਥ ਦਾ ਔਰ ਬੱਚੇਖਾਨੇ ਦੇ ਜਿਹੜੇ ਚੈੱਕ-ਅਪ ਕਰਤੇ ਨੇ ਤੇ ਇਹ ਮਤਲਬ ਕਿ ਵਧੀਆ ਉਪਰਾਲਾ ਹੈ ਹਰ ਪਿੰਡ 'ਚ ਮਤਲਬ ਕਿ ਅਸੀਂ ਕੈਂਪ ਲਗਾ ਅਸੀਂ ਚਾਹ ਕ ਮਤਲਬ ਅਸੀਂ ਕੈਂਪ ਦੇ ਵਿੱਚ ਆਏ ਹਾਂ ਅਤੇ ਔਰਤਾਂ ਨੂੰ ਵੀ ਇਕੱਠੀਆਂ ਕੀਤੀਆਂ ਆਲੇ-ਦਾਲੇ ਦੇ ਲੋਕਾਂ ਨੂੰ ਬੱਚਿਆਂ ਨੂੰ ਸਾਰਿਆਂ ਨੂੰ ਦੱਸਿਆ ਛੋਟੇ ਬੱਚਿਆਂ ਕੁੜੀਆਂ ਨੂੰ ਵੀ ਕਿਸੇ ਬਾਰੇ ਵੀ ਜਿਸ ਤਰ੍ਹਾਂ ਹੁਣ ਬ੍ਰੈਸਟ ਦੇ ਵਿੱਚ ਕੈਂਸਰ ਬਣਦੀ ਹੈ ਉਹਦੇ ਵਾਸਤੇ ਉਹਨਾਂ ਨੂੰ ਜਾਂਚ ਦੱਸੀ ਹੈ ਕਿ ਕਿਸ ਤਰੀਕੇ ਨਾਲ ਬਣ ਸਕਦੀ ਹੈ ਡਾਕਟਰ ਸਾਹਿਬ ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ ਬਹੁਤ ਚੰਗੀ ਢੰਗ ਨਾਲ ਦਿੱਤੀ ਹੈ ਕਿ ਆ ਬੱਚੇਦਾਨੀ ਦੇ ਵਿੱਚ ਸੋਲੀਆਂ ਜਾਂ ਕੋਈ ਕੈਂਸਰ ਦੀ ਸਿਹਤ ਆਪ ਕੋ ਜਾਂਦੀ ਹੈ ਉਹ ਵੀ ਸਾਨੂੰ ਮਤਲਬ ਡਾਕਟਰ ਸਾਹਿਬ ਨੇ ਬਹੁਤ ਚੰਗੇ ਤਰੀਕੇ ਨਾਲ ਸਾਨੂੰ ਦੱਸਿਆ ਹੈ। ਕਿ ਲੱਗਦਾ ਹੈ ਇਹ ਜੇ ਕੈਂਪ ਲੱਗਣੇ ਜੇ ਇਹਦੇ ਕੈਂਪ ਸਾਡੇ ਵਾਰ-ਵਾਰ ਪਿੰਡ ਦੇ ਵਿੱਚ ਕੋਈ ਵੀ ਤਰ੍ਹਾਂ ਦੀ ਬਿਮਾਰੀ ਹੋਵੇ ਕਿਸੇ ਵੀ ਔਰਤ ਨੂੰ ਉਹਨਾਂ ਬਾਰੇ ਜਾਂ ਕਿਸੇ ਵੀ ਕੈਂਪ ਲੱਗਣੇ ਚਾਹੀਦੇ ਆ ਕਿਉਂਕਿ ਜਿਹੜੀਆਂ ਔਰਤਾਂ ਜਾਗਰਤ ਹੁਣ ਅੰਦਰਾਂ ਦੇ ਵਿੱਚ ਬੈਠੀਆਂ ਐ ਅਸੀਂ ਵਾਰ-ਵਾਰ ਉਹਨਾਂ ਨੂੰ ਕਹਿੰਨੇ ਆ ਵੀ ਬਾਹਰ ਨਿਕਲੋ ਤੁਹਾਨੂੰ ਪਤਾ ਲੱਗੇ ਵੀ ਦੁਨੀਆ ਕਿਹ ਚੀਜ਼ ਹੈ ਜੀ ਸਰਪੰਚ ਨੇ ਜੋ ਕੈਂਪ ਸਾਡੇ ਸਰਪੰਚ ਸਾਹਿਬ ਦਾ ਬਹੁਤ ਪਿੰਡ ਦੇ ਵਿੱਚ ਸਹਿਯੋਗ ਹੈ ਜਿੱਦਣ ਦੇ ਬਣਿਆ ਕੋਈ ਨਾ ਕੋਈ ਕੈਂਪ ਸਾਡੇ ਪਿੰਡ ਦੇ ਵਿੱਚ ਲੱਗ ਰਿਹਾ ਹੈ ਔਰ ਔਰਤਾਂ ਨੂੰ ਵੀ ਪਤਾ ਲੱਗ ਰਿਹਾ ਹੈ ਜੀ ਹਾਂ ਵੀ ਬਿਮਾਰੀਆਂ ਕਿ ਹੈ ਨਹੀਂ ਤਾਂ ਅੰਦਰੇ ਬੈਠੀਆਂ ਕੋਈ ਦੇਸੀ ਦੀ ਦਵਾਈ ਕਰਕੇ ਐਵੇਂ ਹੋਰ ਜ਼ਿਆਦਾ ਵੱਧ ਤੋਂ ਵੱਧ ਉਹ ਆਪਣੀਆਂ ਬਿਮਾਰੀਆਂ ਜਾਗਰਤ ਕਰ ਰਹੀਆਂ ਨੇ ਉਹ ਚੰਡੀਗੜ੍ਹ ਤੋਂ ਹੋਮੀ ਬਾਬਾ ਕੈਂਸਰ ਹਸਪੀਟਲ ਦੀ ਟੀਮ ਜਿਹੜੀ ਹੈ ਪਿੰਡ ਮਲਕਪੁਰ ਪਹੁੰਚੀ ਤੇ ਮਲਕਪੁਰ ਦੇ ਵਿੱਚ ਤਕਰੀਬਨ 100 150 ਔਰਤਾਂ ਦੀ ਜਿਹੜੀ ਹੈ ਜਾਂਚ ਕਰ ਚੁੱਕੇ ਨੇ ਡਾਕਟਰ ਜਿਹੜੇ ਆਏ ਨੇ ਉਸ ਹਸਪਤਾਲ ਦੇ ਉਹਨਾਂ ਨੇ ਕਿਹਾ ਕਿ ਜਿਹੜਾ ਜੇ ਅਗਰ ਕਿਸੇ ਔਰਤ ਦੇ ਵਿੱਚ ਇਹ ਲੱਛਣ ਪਾਏ ਜਾਂਦੇ ਨੇ ਤਾਂ ਉਸ ਦੀ ਜਿਹੜੀ ਹੈ ਜਾਂਚ ਜਿਹੜੀ ਹੈ ਉਸ ਦੀ ਦਵਾਈ ਬੁੱਟੀ ਸਾਡੇ ਹਸਪਤਾਲ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਦੂਜੇ ਪਾਸੇ ਜਿਹੜੇ ਸਰਪੰਚ ਨੇ ਮਲਕਪੁਰ ਦੇ ਹਰਵੰਸ لال ਜੀ ਉਹਨਾਂ ਨੇ ਵੀ ਕਿਹਾ ਕਿ ਇਹੋ ਜਿਹੇ ਕੈਂਪ ਜਿਹੜੇ ਨੇ ਸਮੇਂ-ਸਮੇਂ ਤੇ ਹਰੇਕ ਪਿੰਡ ਅਤੇ ਸਮਾਜ ਸੇਵੀ ਨੂੰ ਲਾਣੇ ਚਾਹੀਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਖਤਰਨਾਕ ਬਿਮਾਰੀ ਇਹ ਜ਼ਿਆਦਾ ਹੁੰਦੀ ਜਾ ਰਹੀ ਹੈ ਤੇ ਇਸ ਦੇ ਪ੍ਰਤੀ ਲੋਕਾਂ ਨੂੰ ਜਾਗਰਤ ਕਰਨਾ ਬਹੁਤ ਜ਼ਰੂਰੀ ਹੈ ਕਹਿੰਦੇ ਨੇ ਮੇਰਾ ਵੀ ਮਨ ਕਰਿਆ ਕਿ ਆਪਣੇ ਪਿੰਡ ਦੀਆਂ ਔਰਤਾਂ ਨੂੰ ਇਸ ਦੇ ਬਾਰੇ ਜਾਗਰੂਕ ਕਰੀਏ ਜਿਸ ਕਾਰਨ ਕਿਹੜਾ ਹੈ ਇਹ ਕੈਂਪ ਲਗਾਇਆ ਗਿਆ ਖਰੜ ਤੋਂ ਡੇਵਿਡ ਬਰਮਾ ਦੀ ਖਾਸ ਰਿਪੋਰਟ